ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਕਾਰਕ ਦੀ ਪਰਿਭਾਸ਼ਾ ਤੇ ਇਸ ਦੀਆਂ ਕਿਸਮਾਂ ਬਾਰੇ। ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਪਰਿਭਾਸ਼ਾ: ਵਾਕ ਵਿਚਲੇ ਸ਼ਬਦ ਜੋ ਨਾਮ ਜਾਂ ਪੜਨਾਂਵ ਦਾ ਕਿਰਿਆ ਨਾਲ ਸੰਬੰਧ ਪ੍ਰਗਟ ਕਰਨ, ਉਹ ਕਾਰਕ ਅਖਵਾਉਂਦੇ ਹਨ। ਜਾਂ ਸਧਾਰਨ ਜਿਹੇ ਸ਼ਬਦਾਂ ਵਿੱਚ ਅਸੀਂ ਆਖ ਸਕਦੇ ਹਾਂ ਕਿ ਵਾਕ ਵਿੱਚ ਇੱਕ ਸ਼ਬਦ ਦਾ ਬਾਕੀ ਸ਼ਬਦਾਂ ਨਾਲ ਸੰਬੰਧ ਪ੍ਰਗਟਾਉਣ ਵਾਲਾ ਸ਼ਬਦ ਕਾਰਕ ਅਖਵਾਉਂਦਾ ਹੈ। ਜਿਵੇਂ ਨਾਮ, ਕਰਤਾ, ਕੀ ਕਰਦਾ ਹੈ, ਕਿਸ ਲਈ ਕਰਦਾ ਹੈ। ਆਦਿ ਪ੍ਰਸ਼ਨਾਂ ਦਾ ਉੱਤਰ ਕਾਰਕ ਸ਼ਬਦ ਦੱਸਦਾ ਹੈ। ਕਾਰਕ ਦੀਆਂ ਕਿਸਮਾਂ: ਇਹ ਅੱਠ ਪ੍ਰਕਾਰ ਦੇ ਹੁੰਦੇ ਹਨ। ਕਾਰਕ ਵਿੱਚ ਇੱਕ ਕਾਰਕ ਚਿੰਨ੍ਹ ਵੀ ਹੁੰਦਾ ਹੈ, ਜੋ ਕਿ ਹੇਠ ਲਿਖੇ ਪ੍ਰਕਾਰ ਹਨ। ਕਾਰਕ ਦੀ ਕਿਸਮ ਕਾਰਕ ਚਿੰਨ੍ਹ। ਪਹਿਲੀ ਹੈ ਕਰਤਾ ਕਾਰਕ, ਚਿੰਨ੍ਹ ਹੈ ਨੇ। ਕਰਮ ਕਾਰਕ ਨੂੰ। ਕਰਨ ਕਾਰਕ ਨਾਲ, ਰਾਹੀਂ, ਦੁਆਰਾ। ਸੰਪਰਦਾਨ ਕਾਰਕ ਲਈ, ਵਾਸਤੇ, ਖਾਤਰ। ਅਪਾਦਾਨ ਕਾਰਕ ਤੋਂ, ਕੋਲੋਂ, ਪਾਸੋਂ, ਵਿੱਚੋਂ। ਸੰਬੰਧ ਕਾਰਕ ਦਾ, ਦੇ, ਦੀ, ਦੀਆਂ। ਅਧਿਕਰਨ ਕਾਰਕ ਉੱਤੇ, ਤੇ, ਉੱਪਰ, ਥੱਲੇ। ਸੰਬੋਧਨ ਕਾਰਕ ਓਏ, ਵੇ, ਅੜੀਏ। ਪਹਿਲੀ ਕਿਸਮ ਹੈ ਕਰਤਾ ਕਾਰਕ। ਜੋ ਸ਼ਬਦ ਵਾਕ ਵਿੱਚ ਹੋਣ ਵਾਲੀ ਕਿਰਿਆ ਦੇ ਕੰਮ ਕਰਨ ਵਾਲੇ ਨੂੰ ਪ੍ਰਗਟ ਕਰੇ, ਉਸ ਨੂੰ ਕਰਤਾ ਕਾਰਕ ਕਿਹਾ ਜਾਂਦਾ ਹੈ। ਜਿਵੇਂ ਦਕਸ਼ ਨੇ ਰੋਟੀ ਖਾਧੀ। ਪੁਨੀਤ ਖੇਡਦਾ ਹੈ। ਉੱਪਰ ਦਿੱਤੇ ਵਾਕ ਦਕਸ਼ ਅਤੇ ਪੁਨੀਤ ਕਰਤਾ ਕਾਰਕ ਹਨ। ਦੂਸਰੀ ਹੈ ਕਰਮ ਕਾਰਕ। ਵਾਕ ਵਿੱਚ ਕਿਰਿਆ ਜਾਂ ਕੰਮ ਦਾ ਪ੍ਰਭਾਵ ਜਿਸ ਉੱਪਰ ਪਵੇ, ਉਸ ਨੂੰ ਕਰਮ ਕਾਰਕ ਆਖਦੇ ਹਨ। ਜਿਵੇਂ ਸੁਨੀਤਾ ਨੇ ਮੰਗਤੇ ਨੂੰ ਦੁੱਧ ਪਿਲਾਇਆ। ਆਰਤੀ ਨੇ ਕੁੱਤੇ ਨੂੰ ਸੋਟੀ ਮਾਰੀ। ਇਹਨਾਂ ਵਾਕਾਂ ਵਿੱਚ ਸੁਨੀਤਾ ਅਤੇ ਆਰਤੀ ਕਰਮ ਕਾਰਕ ਹਨ, ਪਰ ਕਈ ਵਾਰੀ ਦੁੱਧ ਤੇ ਸੋਟੀ ਨੂੰ ਵੀ ਕਰਮ ਕਾਰਕ ਮੰਨਿਆ ਜਾਂਦਾ ਹੈ। ਤੀਸਰਾ ਹੈ ਕਰਨ ਕਾਰਕ। ਵਾਕ ਵਿੱਚ ਹੋਣ ਵਾਲੀ ਕਿਰਿਆ ਜਾਂ ਕੰਮ ਜਿਸ ਸਾਧਨ ਰਾਹੀਂ ਕੀਤਾ ਜਾਵੇ, ਉਸ ਨੂੰ ਕਰਮ ਕਾਰਕ ਕਹਿੰਦੇ ਹਨ। ਜਿਵੇਂ ਰਮਨ ਨੇ ਕੁੱਤੇ ਨੂੰ ਸੋਟੀ ਮਾਰੀ। ਗੁਨੀਤ ਨੇ ਚਾਕ ਨਾਲ ਬਲੈਕਬੋਰਡ 'ਤੇ ਲਿਖਿਆ। ਇਹਨਾਂ ਵਾਕਾਂ ਵਿੱਚ ਸੋਟੀ ਅਤੇ ਚਾਕ ਕਰਨ ਕਾਰਕ ਹਨ। ਚੌਥਾ ਹੈ ਸੰਪਰਦਾਨ ਕਾਰਕ। ਵਾਕ ਵਿੱਚ ਕਿਰਿਆ ਜਾਂ ਕੰਮ ਜਿਸ ਲਈ ਕੀਤਾ ਜਾਵੇ, ਉਸ ਨੂੰ ਸੰਪਰਦਾਨ ਕਾਰਕ ਕਹਿੰਦੇ ਹਨ। ਜਿਵੇਂ ਮਾਤਾ ਜੀ ਬੱਚਿਆਂ ਲਈ ਖਿਡੌਣੇ ਲੈ ਕੇ ਆਏ। ਬੱਚੇ ਲਈ ਸੇਬ ਲਿਆਓ। ਉੱਪਰ ਵਾਕਾਂ ਵਿੱਚ ਬੱਚਿਆਂ ਅਤੇ ਬੱਚੇ ਦੋਵੇਂ ਸੰਪਰਦਾਨ ਕਾਰਕ ਹਨ।
ਛੇਵੀਂ ਹੈ ਪੰਜਵੀਂ ਹੈ ਅਪਾਦਾਨ ਕਾਰਕ। ਜਿਸ ਕਾਰਕ ਰਾਹੀਂ ਜੁਦਾਈ ਜਾਂ ਵਿਛੋੜੇ ਦਾ ਭਾਵ ਪ੍ਰਗਟ ਹੋਵੇ, ਉਹਨਾਂ ਨੂੰ ਅਪਾਦਾਨ ਕਾਰਕ ਕਿਹਾ ਜਾਂਦਾ ਹੈ। ਜਾਂ ਵਾਕ ਵਿੱਚ ਜਿਸ ਸ਼ਬਦ ਰਾਹੀਂ ਵਸਤੂਆਂ ਜਾਂ ਵਿਅਕਤੀਆਂ ਨੂੰ ਨਿਖੇੜਿਆ ਜਾਵੇ, ਜਿਵੇਂ ਉਂਗਲ ਵਿੱਚੋਂ ਮੁੰਦਰੀ ਡਿੱਗ ਗਈ, ਮੱਖੀ ਸਬਜ਼ੀ ਤੋਂ ਉੱਡ ਗਈ। ਇਹਨਾਂ ਵਾਕਾਂ ਵਿੱਚ ਉਂਗਲ ਤੇ ਸਬਜ਼ੀ ਅਪਾਦਾਨ ਕਾਰਕ ਹਨ। ਛੇਵੀਂ ਹੈ ਅਧਿਕਰਨ ਕਾਰਕ। ਵਾਕ ਵਿੱਚ ਜੋ ਸ਼ਬਦ ਕਿਸੇ ਵਸਤੂ ਜਾਂ ਸਥਾਨ ਉੱਪਰ ਆਪਣਾ ਅਧਿਕਾਰ ਦਿਖਾਉਂਦੇ ਹਨ, ਉਹਨਾਂ ਨੂੰ ਅਧਿਕਰਨ ਕਾਰਕ ਕਹਿੰਦੇ ਹਨ। ਜਿਵੇਂ ਮਾਸਟਰ ਕੁਰਸੀ 'ਤੇ ਬੈਠਾ ਹੈ, ਕਾਂ ਰੁੱਖ ਉੱਪਰ ਬੈਠਾ ਹੈ। ਇਹਨਾਂ ਵਾਕਾਂ ਵਿੱਚ ਕੁਰਸੀ ਅਤੇ ਰੁੱਖ ਅਧਿਕਰਨ ਕਾਰਕ ਹਨ। ਸੱਤਵੀਂ ਹੈ ਸੰਬੰਧ ਕਾਰਕ। ਵਾਕ ਵਿੱਚ ਜੋ ਸ਼ਬਦ ਨਾਂਵ ਜਾਂ ਪੜਨਾਂਵ ਨਾਲ ਸੰਬੰਧ ਬਣਾਵੇ, ਉਹਨਾਂ ਨੂੰ ਸੰਬੰਧ ਕਾਰਕ ਕਿਹਾ ਜਾਂਦਾ ਹੈ। ਜਿਵੇਂ ਇਹ ਕਰਨ ਦਾ ਸਕੂਟਰ ਹੈ, ਉਹ ਤੇਰੀ ਕਾਰ ਹੈ। ਇਹਨਾਂ ਸ਼ਬਦਾਂ ਵਿੱਚ ਕਰਨ ਅਤੇ ਤੇਰੀ ਸੰਬੰਧ ਕਾਰਕ ਹਨ। ਅੱਠਵੀਂ ਹੈ ਸੰਬੋਧਨ ਕਾਰਕ। ਨਾਮ ਜਾਂ ਪੜਨਾਂਵ ਦੇ ਜਿਸ ਰੂਪ ਤੋਂ ਕਿਸੇ ਨੂੰ ਸੰਬੋਧਨ ਕੀਤਾ ਜਾਂ ਬੁਲਾਇਆ ਜਾਵੇ, ਉਸ ਨੂੰ ਸੰਬੋਧਨ ਕਾਰਕ ਕਹਿੰਦੇ ਹਨ। ਜਿਵੇਂ ਓਏ ਮੁੰਡਿਆ, ਇੱਧਰ ਆ, ਨੀ ਕੁੜੀਏ, ਕੀ ਕਰਦੀ ਐਂ। ਇਹਨਾਂ ਵਾਕਾਂ ਵਿੱਚ ਓਏ ਮੁੰਡਿਆ ਤੇ ਨੀ ਕੁੜੀਏ ਸ਼ਬਦ ਸੰਬੋਧਨੀ ਕਾਰਕ ਹਨ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।